ਆ ਵੇਖੋ ਜੀ, ਚੁੱਲ੍ਹਾ ਚੌਂਕਾ ਬਣ ਰਿਹਾ ਨਨਾਣ ਭਰਜਾਈ ਦਾ ਸਾਂਝਾ। ਇਹਨੂੰ ਮੈਂ ਸਾਂਝਾ ਆਖੂੰਗੀ ਕਿਉਂਕਿ ਮੈਂ ਵੀ ਵੀਡੀਓ ਬਣਾਇਆ ਕਰਨੀਆਂ ਵਾ।
ਹੂੰ ਸਾਂਝਾ ਚੁੱਲ੍ਹਾ, ਸਾਂਝਾ ਚੌਂਕਾ।
ਹਾਂ, ਜਾਵਾਂ ਵੀ ਸਾਗ ਸੂਗ ਇੱਥੇ ਰਹਿਣ ਕੇ ਲੈ ਜਾ ਕਰਨਾ। ਆ ਵੇਖੋ, ਪਹਿਲਾਂ ਹਾਲਤ ਵੇਖੋ ਤੁਸੀਂ ਹੁਣ ਇਹ ਤੇ ਬਾਅਦ ਚ ਦਿਖਾਵਾਂਗੇ ਤੁਹਾਨੂੰ ਕੀ ਆ ਤੇ ਬੰਦਾ ਕਿਹੜਾ ਬਣਾ ਰਿਹਾ ਵਾ।
ਹੋਰ। ਉਧਰ।
ਇਹ ਕੱਲ ਨਹੀਂ ਮੈਂ ਹਿੱਸਾ ਪਾਇਆ ਵਿੱਚ ਤੇ ਹੁਣ ਪਾਇਆ ਕਰੂੰਗੀ। ਚੰਗਾ, ਹੁਣ ਬਣਵਾਉਂਗੀ ਨਾਲ।
ਹੂੰ ਅੱਜ ਹੀ ਬਣਾਇਆ।
ਕਾ ਨਹੀਂ, ਅੱਜ ਹੀ ਸੱਚ ਤੇ ਅੱਜ ਹੀ ਤੁਸੀਂ ਸਵੇਰੇ ਕਿਹਾ ਸੀ ਆਓ, ਮੈਂ ਕਿਹਾ ਨਹੀਂ, ਮੈਂ ਬਾਅਦ ਚ ਆਉਣੀ ਹੁਣ।
ਆਹੋ, ਤੁਹਾਨੂੰ ਤਾਂ ਕਿਹਾ ਸੀ, ਮੈਂ ਕਿਹਾ ਆ ਜਾਓ, ਬਣਾਉਣੀ ਵੀਡੀਓ ਬਣਾ ਲਓ।
ਵੀਡੀਓ ਨਹੀਂ, ਹੈਲਪ ਵੀ ਕਰਾਉਂਗੀ ਮੈਂ ਵਿੱਚ ਫਿਰ ਜਦੋਂ ਸਾਗ ਰਿੰਨਿਆ ਕਰਨਾ, ਸਾਰਾ ਕੁਝ ਕਰਿਆ ਕਰਨਾ ਤੇ ਹਨਾ।
ਹਾਂ, ਜਦੋਂ ਇਹਨੂੰ ਲਿੰਬਾਂਗੇ, ਪੋਚਾਂਗੇ, ਰੰਗ ਕਰਾਂਗੇ।
ਅੱਜ ਅਸੀਂ ਸੇਵਾ ਤੋਂ ਥੋੜੇ ਤਾਂ ਹੀ ਲੇਟ ਹੋ ਗਏ ਆ।
ਹਾਂ
ਸੇਵਾ ਤੋਂ ਅਸੀਂ ਆ ਲੇਟ ਜਾਵਾਂਗੇ, ਹੁਣ ਕੋਈ ਨਹੀਂਗਾ, ਤੇ ਅਸੀਂ ਤਾਂ ਕਰਕੇ ਲੇਟ ਹੋ ਗਏ ਅੱਜ ਕਿ ਇਹ ਕੰਮ ਕਰਦੇ ਰਹੇ ਆ, ਹਨਾ।
ਹਾਂ ਹਾਂ।
ਤੇ ਇਸ ਕਰਕੇ ਅਸੀਂ ਇਹ ਹੁਣ ਬਣਾਵਾਂਗੇ ਦੋਵੇਂ ਰਲ ਕੇ ਤੇ ਤੁਹਾਨੂੰ ਦਿਖਾਵਾਂਗੇ ਅਸੀਂ।
ਜਲ ਵਾਸਤੇ ਲੈ ਲਈਏ ਹਨਾ।
ਬਾਬਾ ਜੀ ਦੀ ਸੇਵਾ ਸ਼ੁਰੂ ਹੋਈ ਆ, ਸਾਲਾਨਾ ਬਰਸੀ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਹੋਣੀ gurpurisahib।
ਆਹ ਬੋਤਲ ਲੈ ਲਈਏ ਹਨਾ।
ਤੇ ਆਪਾਂ ਪੰਜ ਪੋਹ ਤੋਂ ਸੇਵਾ ਸ਼ੁਰੂ ਕੀਤੀ, ਅੱਜ ਛੇ ਪੋਹ ਆ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਇਹ ਸ਼ਹੀਦੀ ਦਿਹਾੜੇ ਅੱਜ ਸੇਵਾ ਲੈਣ ਤੇ ਨਾਲੇ ਸਾਲਾਨਾ ਬਰਸੀ ਦੀ ਸੇਵਾ ਲੈਣ ਮਹਾਰਾਜ ਸੱਚੇ ਪਾਤਸ਼ਾਹ। ਤੇ ਆਪਾਂ ਹੁਣ ਇਹ ਘਰੇ ਵੀ ਇਹਨਾਂ ਨੇ ਤੇ ਬਣਾਉਣਾ ਸ਼ੁਰੂ ਕੀਤਾ ਵਾ ਪੁਰਾਣਾ ਵਿਰਾਸਤੀ ਚੁੱਲ੍ਹਾ ਚੌਂਕਾ, ਪਰ ਇੱਟਾਂ ਲਾ ਕੇ ਬਣਾ ਰਹੇ ਆ, ਇਹ ਥੋੜ੍ਹਾ ਜਿਹਾ ਮਾਡਰਨ ਕਰ ਰਹੇ ਆ।
ਨਹੀਂ ਨਹੀਂ, ਬਣਨਾ ਉਹੀ ਆ, ਕੱਚਾ ਹੀ ਬਣਨਾ
ਚਲੋ ਬਣਨਾ ਉਹੀ ਆ, ਪਰ ਥੋੜ੍ਹਾ ਜਿਹਾ ਭੁੰਬੜ ਭੂਸਾ ਜਿਹਾ ਪਾ ਤਾ ਵਿੱਚ ਇੱਟਾਂ ਲਾਈਆਂ।
ਤੇ ਇੱਟਾਂ ਲਾ ਕੇ ਬਣਨਾ,
ਆਪਾਂ ਤਾਂ ਇਹ ਦਿਖਾਇਆ ਵੀ ਆਪਾਂ ਵਿੱਚ ਇੱਟਾਂ ਵੀ ਲਾਈਆਂ, ਪੂਰਾ ਪਿਓਰ ਵਿਖਾ ਰਹੇ ਆ।
ਇੱਟਾਂ ਲਾ ਕੇ ਬਣਨਾ, ਕੱਲੀ ਮਿੱਟੀ ਥੋੜਾ ਖਲੋਣੀ।
ਥੋੜ੍ਹੀਆਂ ਜਿਹੀਆਂ ਲਾ ਕੇ ਬਣਾਉਣੀਆਂ, ਬਿਲਕੁਲ ਮਿੱਟੀ ਦਾ ਨਹੀਂ ਬਣਾਇਆ ਜਾਣਾ, ਇੰਨੀ ਮਿੱਟੀ ਸਾਡੇ ਕੋਲ ਨਹੀਂ ਅਜੇ ਪ੍ਰੈਕਟਿਸ ਹੈਗੀ ਖਲਾਉਣ ਦੀ। ਇਸ ਕਰਕੇ ਪਿਓਰ ਦੱਸ ਰਹੇ ਕਿ ਥੋੜ੍ਹੀ ਜਿਹੀ ਵਿੱਚ ਇੱਟਾਂ ਵੀ ਲਾਉਣੀਆਂ ਅਸੀਂ। ਇੱਦਾਂ ਬਣਦਾ ਤੁਹਾਨੂੰ ਦਿਖਾਵਾਂਗੇ, ਫਿਰ ਜਦੋਂ ਲਾਸਟ ਤੇ ਬਣੂਗਾ ਤੁਸੀਂ ਦੇਖੋ ਕਿੱਦਾਂ ਵਧੀਆ ਬਣਿਆ ਹੋਊਗਾ। ਚਲੋ ਚੱਲੀਏ ਹੁਣ ਸੇਵਾ ਤੇ, ਆਪਾਂ ਸੇਵਾ ਤੇ ਚੱਲੀਏ ਹੁਣ ਆਪਾਂ।
ਘੁੰਮਣ ਘੇਰੀ ਚ ਪੈ ਗਏ।
ਵੇਖੋ ਜੀ, ਰਸਤੇ 'ਚ ਟਿਊਬਵੈਲ ਮਿਲਿਆ ਸਾਨੂੰ ਚੱਲਦਾ, ਬੜਾ ਸੋਹਣਾ ਲੱਗਿਆ। ਅਸੀਂ ਸੋਚਿਆ ਵੀਡੀਓ ਬਣਾ ਲਈਏ। ਆਹ ਦੇਖੋ ਪਾਣੀ ਲੱਗਾ ਹੋਇਆ, ਇੱਧਰ ਜਾਮਨ ਆ, ਪੇੜ ਵੱਡਾ ਸਾਰਾ ਖੇਤਾਂ ਦੇ ਵਿੱਚ। ਦੇਖੋ, ਇਸ ਕਰਕੇ ਅਸੀਂ ਪੈਦਲ ਆਉਂਦੇ ਹਾਂ, ਇਸ ਕਰਕੇ ਅਸੀਂ ਪੈਦਲ ਆਉਂਦੇ ਹਾਂ ਇਹ ਸਭ ਨਜ਼ਾਰੇ ਦੇਖਣ ਲਈ। ਇਸ ਕਰਕੇ ਅਸੀਂ ਪੈਦਲ ਆਉਂਦੇ ਹਾਂ। ਇਸ ਕਰਕੇ ਅਸੀਂ ਪੈਦਲ ਦਾ ਡਿਸੀਜਨ ਕੀਤਾ ਕਿ ਅਸੀਂ ਪੈਦਲ ਜਾਵਾਂਗੇ, ਜਾਂਦੇ ਹੋਏ ਆਉਂਦੇ ਹੋਏ ਫਿਰ ਅਸੀਂ ਦੇਖਾਂਗੇ। ਕੱਲ੍ਹ ਤਾਂ ਸਾਨੂੰ ਗੱਡੀ ਮਿਲ ਗਈ ਸੀ ਕਿਸੇ ਭੈਣ ਭਰਾ ਦੀ, ਆ ਵੀ ਸੇਵਾ ਤੇ ਹੀ, ਤੇ ਕਹਿੰਦੇ ਸੀ ਤੁਹਾਨੂੰ ਜਾਂਦੇ ਅਸੀਂ ਉਤਾਰ ਦਾਂਗੇ ਤੁਹਾਡੇ ਪੜਾਅ ਤੇ। ਤੇ ਅੱਜ ਦੇਖਦੇ ਆ ਕਿੱਦਾਂ ਵਾਹਿਗੁਰੂ ਲਿਆਉਂਦਾ ਸਾਨੂੰ, ਆਪਾਂ ਜਾ ਤੇ ਆਇਆ। ਅਸੀਂ ਸੋਚਿਆ ਆਉਂਦੇ ਪੈਦਲ ਆਇਆ ਕਰੀਏ।
ਭਾਬੀ ਜਾ ਰਹੀ, ਮੈਂ ਵੀਡੀਓ ਬਣਾਉਣ ਲੱਗ ਪਈ ਸੀ ਦੀ ਟਿਊਬਵੈਲ ਚੱਲਦੇ ਦੀ। ਭਾਬੀ ਜੀ ਕਿਵੇਂ ਅੱਜ ਦੌੜ ਨਹੀਂ ਲਗਾਣੀ?
ਨਹੀਂ, ਅੱਜ ਅੱਜ ਥੱਕੇ।
ਕੱਲ੍ਹ ਸਾਡੀ ਬਿਟੀਆ ਸੀ ਨਾਲ, ਸਾਡੀ ਦੌੜ ਲਵਾ ਰਹੀ ਸੀ, ਕਹਿੰਦੀ ਜਲਦੀ ਜਲਦੀ ਕਰੋ, ਤੁਸੀਂ ਲੇਟ ਬੜੇ ਹੋ ਰਹੇ। ਉਹ ਬੱਚੇ ਸਾਡੇ ਅੱਗੇ ਅੱਗੇ ਜਾ ਰਹੇ, ਅਸੀਂ ਬੀਬੀਆਂ ਪਿੱਛੇ ਪਿੱਛੇ। ਬਾਹਰ ਆ ਜਾ, ਆ ਜਾ, ਓਏ ਓਏ ਓਏ।
ਹਾਏ ਹਾਏ, ਇੰਨਾ ਤਰਸ।
ਇੱਧਰ ਵੇਖ ਕੱਪੜਿਆਂ ਦਾ ਐ ਨੂੰ ਹੋ ਜਾ।
ਮੂੰਹ ਇੱਧਰ ਨੂੰ ਕਰੋ, ਫੁੱਲ ਤੋੜਨੇ ਨੀ, ਫੁੱਲ 'ਚ ਫੁੱਟਬਾਲ ਹੋਣੀਆਂ। ਲੈ ਲੈ ਲੈ, ਮੈਨੂੰ ਪਤਾ ਨਾਟਕ ਕਰਨਾ।
ਹੈਲੋ। ਕਿੱਦਾਂ ਸੁਣਨਾ ਮੈਂ ਕੈਮਰਾ?
ਹਾਂ
ਮੈਂ ਕਿਹਾ ਕੈਮਰਾ ਕਿੱਦਾਂ
ਹਾਂ, ਆਪੇ ਐਡ ਕਰਨਾ। ਵਧੀਆ, ਇਹ ਵੀ ਆਪਾਂ ਐਡ ਕਰਨਾ ਨਾ ਵਿੱਚ ਸਾਰਾ ਕੁਝ। ਹੂੰ
ਤੇ ਮੈਂ ਪੂਰੀ ਦਾ ਨਿਕਲ ਜਾਂਦਾ ਹੈ। ਜਿਹੜਾ ਮਰਜ਼ੀ ਨਾ ਖਾਣੇ ਨੂੰ। ਮੈਨੂੰ ਘੋੜੇ ਵਿਖਾ ਕੇ ਲਿਆਂਦਾ। ਬੰਦੇ ਆ, ਬੰਦੇ ਆ।
ਚੱਲ ਹੁਣ ਫੇਰ ਬਿਮਾਰੀ ਹੈ।
ਉਹ ਨਹੀਂ, ਬਸ ਦੀਦੀ ਸਾਹਮਣੇ ਆ। ਤੇ ਫਿਰ ਸਾਡੇ ਕੋਲ ਜਾ। ਉਧਰ ਹੈ, ਉਹ ਵੇਖ ਲੜੀਆਂ ਚੈੱਕ ਕਰਕੇ ਕਿੱਦੀਆਂ ਸੋਹਣੀਆਂ ਲੱਗੀਆਂ। ਚੱਕਰ
ਮੇਰੇ ਮੈਨੂੰ
ਹੂੰ।
ਜੇ ਮੈਂ ਕਰਤਾਰਪੁਰ ਸੇਵਾ ਕਰਨ ਜਾਂਦੀ ਹੁੰਦੀ ਸੀ ਨਾ, ਉਦੋਂ ਆਉਂਦੇ ਹੁੰਦੇ।
ਮੰਮੀ ਕਿੰਨਾ ਖੁੱਲਾ ਡੁੱਲਾ।
ਹਾਂ
ਹਾਂ, ਤੇ ਭੀੜ ਪਤਾ ਕਿੰਨੀ ਹੁੰਦੀ ਸੀ।
ਹਾਂ, ਇਹ ਤਾਂ ਬਹੁਤ ਜ਼ਿਆਦਾ ਭੀੜ ਮਿਲਣੀ ਆ ਸਾਨੂੰ ਸੰਗਤ ਤੋਂ।
ਹੂੰ।
ਸ਼ੁਰੂਆਤ ਚ ਬਣਾਉਣੀ ਆਪਾਂ, ਫਿਰ ਆਪਾਂ ਸਾਰਾ ਦਿਨ।
ਕੈਮਰਾਮੈਨ ਮੈਂ ਆ।
ਲੈ ਫੜ ਫਿਰ ਆ ਵੰਡਾ।
ਇੱਥੇ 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 ਆਵਾ ਥੋੜਾ ਮੈਂ ਇੱਥੇ ਲਾਤੇ ਆ। ਉਹ ਨੀਲਾ ਕੇ ਤੇ ਉਧਰ ਹੀ ਘੋੜੇ ਵੇਖ ਕੇ ਆਈਏ।
ਰੋਜ਼ ਜਾਵੇ ਆਹੋ, ਉਧਰ ਸਰੋਵਰ ਲਾਗੇ ਬੰਨੇ ਹੁੰਦੇ ਆ।
ਆਹੋ, ਤੇ ਮੈਂ ਵਿਖਾ ਕੇ ਲਿਆਉਣਾ ਵਾ। ਸਰੋਵਰ ਦਾ ਕਿੱਧਰਲੇ ਬੰਨੇ ਆ?
ਉਧਰਲੇ ਬੰਨੇ।
ਵੱਡਾ ਸਰੋਵਰ ਕਿੱਥੇ ਆ?
ਉਹ ਨੀ ਮੈਨੂੰ।
ਇੱਕੋ ਹੀ ਸਰੋਵਰ ਇੱਥੇ ਤੱਕ ਵੱਡਾ ਸੀ।
ਜਦੋਂ ਉਧਰ ਜਾਣ ਡੀਆਂ ਤੂੰ ਗਾੜੀ ਚੱਲ ਜੀ ਫਿਰ।
ਹੋ ਗਿਆ ਚੱਲ, ਹੱਥ ਧੋਏ ਤੂੰ।
ਤੂੰ ਕੱਲਾ ਅੱਗੇ ਚੱਲ।
ਮੈਨੂੰ ਪਤਾ ਹੈ ਕਿੱਧਰ ਵੱਜੇ ਘੋੜੇ। ਅੱਛਾ, ਬੱਕਰਾ ਚੜਕਾਇਆ ਸੀ ਇੱਕ ਵਾਰੀ। ਬੱਕਰਾ ਚੜਕਾਇਆ ਸੀ ਇੱਕ ਵਾਰੀ। ਉਹ ਵੀ ਨੀਲੀ ਮੱਛੀ।
ਉਹ ਤੇ ਲਾਗੇ ਮੈਂ ਜਾਵਾਂ, ਸੰਗਲ ਲੱਗੇ ਮੈਨੂੰ, ਸੰਗਲ ਲੱਗ ਗਏ, ਫਿਰ ਉਹ ਚੜਨਾ ਚੰਗਾ ਤੇ ਤਿਲਕਣ ਵੜੀ ਮੁੰਡਿਆ ਵਿੱਚ ਸੰਗਲ ਫੜ ਕੇ।
ਮੈਂ ਮੈਂ ਵਿੱਚ ਨਹੀਂ ਵੜਿਆ, ਮੈਂ ਵੜਿਆ ਵੀ
ਵਿੱਚ ਨਹੀਂ ਵੜਿਓ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਫਿਰ।
ਬਾਬੇ ਨੇ ਕਿਹਾ ਸੀ ਵੀਡੀਓ ਪਾ ਕੇ ਐਦਾਂ ਪੰਜ ਇਸ਼ਨਾਨਾਂ ਕਰਨੇ ਐਦਾਂ, ਤਾਂ ਕਰਕੇ ਆਪਾਂ ਕਰ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਮਹਾਰਾਜ।
ਸਗਲੀ।
ਚੱਲ ਕਰ ਲਾ।
ਸਗਲੀ ਠੰਡਾ ਆਣਾ ਹੀ ਪਾਣੀ। ਥੱਲੇ ਉਤਰਾਂ।
ਸੰਗਲ ਨੂੰ ਹੱਥ ਪਾ ਕੇ ਉਤਰੀ ਫਿਸਲਣ ਵੜੀ ਊ।
ਵਿੱਚ ਨਹੀਂ ਵੜਨਾ,
ਇੱਥੇ ਹੀ ਕਰ ਲੈ, ਇੱਥੇ ਹੀ ਕਰ ਲੈ।
ਇੱਥੇ ਬਹਿ ਕੇ।
ਪੈਰ ਥੱਲੇ ਉਹ ਇਸ਼ਨਾਨ ਕਰਾ ਲਾ ਨਾ ਪੈਰਾਂ ਨੂੰ,
ਮੱਛੀ।
ਤੋਂ
ਸੰਗਲ ਫੜ ਕੇ ਕਰ ਫਿਰ।
ਨਹੀਂ, ਸਹੀ ਆ।
ਕੀ ਆ ਨਾ?
ਨਾਨੀ, ਉਹ ਜਿਹੜਾ ਬੰਦ ਡਿੱਗਾ ਘੋੜੀ ਦਾ। ਉਹਨੇ ਅਰਮਾਨ ਘੋੜੇ ਦੀ ਗਰਦਨ ਕੀਤੀ।
ਦੂਜੇ ਰੁੱਖ ਪਾ ਟੇਢੇ ਰੁੱਖ ਬਣਾ। ਅੰਦਰ ਜਦੋਂ ਬੰਦ ਕਰ ਦਿੰਦੇ ਦਰਸ਼ਨ ਹੋ ਜਾਣੇ।
ਕਾਲੀ ਦੀ ਕਿੱਡੀ ਕਰਦਾ
ਮੈਂ ਖੋਲਿਆ ਕਿ ਨਹੀਂ?
ਕੱਲ ਨੂੰ ਆਉਣਾ ਫਿਰ।
ਚਲ ਹੁਣ ਬੰਦ ਕਰ।
ਹਾਂਜੀ, ਹੁਣ ਆਪਾਂ ਪੰਜ ਵੱਜ ਚੁੱਕੇ ਸੀ ਜੀ, ਘਰੇ ਆਉਣ ਦੀ ਤਿਆਰੀ ਕਰ ਰਹੇ ਹਾਂ। ਬਸ ਇਹ ਵੇਟ ਕਰ ਰਹੇ ਹਾਂ ਭਾਬੀ ਜੀ ਉਹਨਾਂ ਦਾ, ਉਹ ਬੱਚਿਆਂ ਨੂੰ ਲੈਣ ਗਏ ਸੀ ਤੇ ਮੈਂ ਤੇ ਫਿਰ ਉਹਨਾਂ ਚਿਰ ਮੈਂ ਸੋਚੀ ਵੀਡੀਓ ਬਣਾ ਲੈਂਦੀ ਹਾਂ। ਸੇਵਾ ਚੱਲ ਰਹੀ ਸੀ ਮਿੱਟੀ ਪਾਉਣ ਦੀ, ਕਿਉਂਕਿ ਟਰਾਲੀਆਂ ਮਿੱਟੀ ਦੀਆਂ ਆ ਰਹੀਆਂ ਸੀ। ਸੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।